ਸਤਵੀਂ ਨਾਨਕ ਜੋਤ ਸ੍ਰੀ ਗੁਰੂ ਹਰਿ ਰਾਏ ਜੀ ਦੇ ਪ੍ਰਕਾਸ਼ ਪੁਰਬ ਤੇ ਇੱਕ ਰਚਨਾ ਪੇਸ਼ ਕਰਨ ਜਾ ਰਹੀ ਹਾਂ। ਬਾਬਾ ਗੁਰਦਿੱਤਾ ਜੀ ਦੇ ਘਰ ਪ੍ਰਗਟੇ ਹਰਿ ਰਾਏ। ਬਾਬਾ ਗੁਰਦਿੱਤਾ ਜੀ ਦੇ ਘਰ ਪ੍ਰਗਟੇ ਹਰਿ ਰਾਏ। ਖੁਦ ਸਹਿਨਸ਼ੀਲਤਾ ਦਇਆ ਨੇ ਆਸੀਸ ਚੁਕਾਏ। ਸਤਵੇਂ ਜਾਮੇ ਜੋਤ ਸੀ ਨਾਨਕ ਦੀ ਆਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਸ਼ਸਤਰ ਵਿਦਿਆ ਨਾਲ ਸਿੱਖ ਲਈ ਘੋੜ ਸਵਾਰੀ। ਜਿਉਂਦਾ ਫੜੇ ਸ਼ਿਕਾਰ, ਮਾਰ ਨਾ ਖਾਏ ਸ਼ਿਕਾਰੀ। ਸਬਰ ਸਿਦਕ ਸੰਤੋਖ ਦੀ ਸੀ ਛੈਬਰ ਲਾਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਉਹਦੇ ਚੋਲੇ ਦੇ ਨਾਲ ਛੋਹ ਕੇ ਇੱਕ ਫੁੱਲ ਜੇ ਟੁੱਟਿਆ, ਉਹਦੇ ਹਿਰਦਿਓਂ ਸੋਮਾ ਦਇਆ ਦਾ ਉਸੇ ਪਲ ਫੁੱਟਿਆ। ਗੁਰੂ ਨਾਨਕ ਵਾਲੀ ਜਾਗ ਪਈ, ਮੁੜ ਪੀੜ ਪਰਾਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਜਦ ਤੱਕਿਆ ਪਿਆ ਅਕਾਲ ਤਾਂ ਉਸ ਲੰਗਰ ਲਾਏ। ਉਹ ਸਭੇ ਖੈਰਾਂ ਪਾ ਗਏ ਜੋ ਦਰ ਤੇ ਆਏ। ਉਹਦੇ ਦਰ ਤੋਂ ਮੰਗਣ ਬਖਸ਼ਿਸ਼ਾਂ ਕੁੱਲ ਖਲਕਤ ਆਈ। ਉਹਦੇ ਦਰ ਤੋਂ ਮੰਗਣ ਬਖਸ਼ਿਸ਼ਾਂ ਕੁੱਲ ਖਲਕਤ ਆਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਇੱਕ ਹੋਰ ਬੰਦ ਪੇਸ਼ ਕਰ ਰਹੀ ਹਾਂ। ਉਸ ਦੂਰ ਦੂਰ ਤੱਕ ਸਿੱਖੀ ਦਾ ਪ੍ਰਚਾਰ ਫੈਲਾਇਆ।
ਉਹ ਥਾਂ ਥਾਂ ਮਹਿਕਾਂ ਵੰਡਦਾ, ਮਹਿਕਾਂ ਦਾ ਜਾਇਆ। ਉਹ ਥਾਂ ਥਾਂ ਮਹਿਕਾਂ ਵੰਡਦਾ, ਮਹਿਕਾਂ ਦਾ ਜਾਇਆ। ਉਹ ਸੱਚ ਦਾ ਸੂਰਜ ਵੰਡ ਗਿਆ ਰੱਬੀ ਰੁਸ਼ਨਾਈ। ਉਹ ਸੱਚ ਦਾ ਸੂਰਜ ਵੰਡ ਗਿਆ ਰੱਬੀ ਰੁਸ਼ਨਾਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਅੰਤਿਮ ਬੰਦ ਪੇਸ਼ ਕਰ ਰਹੀ ਹਾਂ। ਉਹਦੇ ਦਰੋਂ ਕੋਈ ਵੀ ਜੀ ਜੰਤ ਨਾ ਖਾਲੀ ਜਾਏ। ਖੁਦ ਦਸਮ ਪਿਤਾ ਨੇ ਲਿਖਿਆ, ਸਿਮਰੋ ਸ੍ਰੀ ਹਰਿ ਰਾਏ। ਉਹਦੇ ਦਰੋਂ ਕੋਈ ਵੀ ਜੀ ਜੰਤ ਨਾ ਖਾਲੀ ਜਾਏ। ਖੁਦ ਦਸਮ ਪਿਤਾ ਨੇ ਲਿਖਿਆ, ਸਿਮਰੋ ਸ੍ਰੀ ਹਰਿ ਰਾਏ। ਗੁਰ ਪੂਰਾ ਸਤਵਾਂ ਸਤਿਗੁਰੂ ਸੀ ਰੂਪ ਖੁਦਾਈ। ਗੁਰੂ ਪੂਰਾ ਸਤਵਾਂ ਸਤਿਗੁਰੂ ਸੀ ਰੂਪ ਖੁਦਾਈ। ਗੁਰ ਪੂਰਾ ਸਤਵਾਂ ਸਤਿਗੁਰੂ ਸੀ ਰੂਪ ਖੁਦਾਈ। ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਨੇ ਜਗ ਤੇ ਸੂਰਜ ਵਾਂਗਰਾਂ ਸਿੱਖੀ ਚਮਕਾਈ। ਧੰਨ ਧੰਨ ਸ੍ਰੀ ਗੁਰੂ ਹਰਿ ਰਾਏ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।